ਕੱਦੂ, ਤੋਰੀ, ਅੱਲਾਂ, ਪੇਠਾ ਲਗਾਉਣਾ ਚਾਹੁੰਦੇ ਆ, ਤੁਸੀਂ ਬਸ ਨਾਰਮਲੀ ਜੇ ਤੁਹਾਡੇ ਕੋਲੇ ਮੰਨ ਲਓ ਮਸ਼ੀਨ ਵੀ ਹੈ ਨਹੀਂ, ਤੁਸੀਂ ਹੱਥਾਂ ਵਾਲੇ ਜਿੰਦਰੇ ਨਾਲ ਇਹ ਖਾਲੀਆਂ ਪਾ ਦੇਣੀਆਂ। ਖਾਲੀ ਪਾ ਕੇ ਇਸ ਤੋਂ ਬਾਅਦ ਜਿਹੜੀ ਅਗਲੀ ਖਾਲੀ ਆ, ਤੁਸੀਂ ਵਿਚਾਲੇ 8 ਤੋਂ 10 ਫੁੱਟ ਜਾਂ 12 ਫੁੱਟ ਵੱਲਾਂ ਦੇ ਹਿਸਾਬ ਨਾਲ, ਜਿਵੇਂ ਕੱਦੂ ਵਾਲੀਆਂ ਵੱਲਾਂ 10 ਫੁੱਟ ਜੇ ਵਿਚਾਲੇ ਜਗ੍ਹਾ ਛੱਡੀ ਜਾਂਦੀ ਆ, ਖੀਰਾ ਹੋ ਗਿਆ, ਤਰਬੂਜ ਹੋ ਗਿਆ ਤੇ ਖਰਬੂਜਾ ਹੋ ਗਿਆ, ਉਹਦੇ ਵਾਸਤੇ ਆਪਾਂ ਨੂੰ 7-8 ਫੁੱਟ ਜਗ੍ਹਾ ਬਹੁਤ ਰਹਿੰਦੀ ਆ। ਇਸ ਤਰੀਕੇ ਨਾਲ ਕੱਦੂ ਵਾਲੀਆਂ ਤੁਸੀਂ 10 ਫੁੱਟ ਜਗ੍ਹਾ ਜਿਹੜੀ ਵਿਚਾਲੇ ਛੱਡੋਗੇ, ਉਸ ਤੋਂ ਬਾਅਦ ਜਿਹੜੀ ਅਗਲੀ ਖਾਲੀ ਆ ਤੁਸੀਂ ਇਸ ਤਰੀਕੇ ਨਾਲ ਹੀ ਪਾ ਦੇਣੀ ਆ। ਇਹ ਨਵੰਬਰ ਮਹੀਨੇ ਵਿੱਚ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਤੇ ਤੁਸੀਂ ਜੇ ਹੁਣ ਕੱਦੂ, ਅੱਲਾਂ, ਤੋਰੀ ਲਗਾ ਰਹੇ ਹੋ, ਜਿਹੜੀ ਵਿਚਾਲੇ ਜਗ੍ਹਾ ਇਸ ਤੋਂ ਤੁਸੀਂ ਕੰਮ ਲੈ ਸਕਦੇ ਹੋ। ਇਹਦੇ ਵਿੱਚ ਤੁਸੀਂ ਜੇ ਤੁਹਾਡੀ ਜ਼ਮੀਨ ਪੱਧਰ ਹੋਊਗੀ, ਸਾਡੀ ਤਾਂ ਚਲੋ ਅਸੀਂ ਮਸ਼ੀਨ ਨਾਲ, ਮਲਚਿੰਗ ਵਾਲੀ ਮਸ਼ੀਨ ਨਾਲ ਜਿਹੜੇ ਬੈੱਡ ਬਣਾਏ ਹੋਏ ਆ, ਤੁਹਾਡੀ ਜ਼ਮੀਨ ਜਿਹੜੀ ਪੱਧਰ ਹੋਊਗੀ ਉਸ 'ਤੇ ਤੁਸੀਂ ਛੋਲਿਆਂ ਦੇ ਓਰੇ ਕੱਢ ਸਕਦੇ ਹੋ, ਜਾਂ ਤੁਸੀਂ ਮਟਰ ਦੇ ਓਰੇ ਕੱਢ ਸਕਦੇ ਹੋ, ਜਾਂ ਤੁਸੀਂ ਮੂਲੀ ਵੀ ਲਗਾ ਸਕਦੇ ਹੋ ਵੱਟਾਂ ਪਾ ਕੇ। ਕੋਈ ਵੀ ਆਪਾਂ ਵੇਲ ਵਾਲੀਆਂ ਸਬਜ਼ੀਆਂ ਲਾਵਾਂਗੇ, ਉਹ ਆਪਾਂ ਨੂੰ ਢੱਕਣੀਆਂ ਪੈਣਗੀਆਂ। ਤੇ ਜਦੋਂ ਆਪਾਂ ਫਰਵਰੀ ਵਿੱਚ ਉਹਨਾਂ ਤੋਂ ਕੱਪੜਾ ਲਾਹਤਾ, ਤੇ ਇਹ ਜਿਹੜੀਆਂ ਵੱਲਾਂ ਹੋਣਗੀਆਂ ਇਸ ਜਗ੍ਹਾ ਤੇ ਆ ਜਾਣਗੀਆਂ, ਤੇ ਇਹ ਵਾਲੀ ਜਿਹੜੀ ਵਿਚਾਲੇ ਫਸਲ ਹੋਊਗੀ ਉਹ ਆਪਣੀ ਨਿਕਲ ਕੇ ਆਪਾਂ ਉਹਨੂੰ ਖਾ ਸਕਦੇ ਹਾਂ ਜਾਂ ਵੇਚ ਸਕਦੇ ਹਾਂ। ਇਸ ਕੀ ਬੀਜ ਤੋਂ beej di doori ਆ, ਜਿਵੇਂ ਅਸੀਂ ਇਸ ਤਰੀਕੇ ਨਾਲ ਲਾਉਣੇ ਆ, ਤੁਸੀਂ ਜਿਵੇਂ ਇੱਕ ਬੀਜ ਇੱਥੇ ਨੱਪਤਾ ਤੇ ਅਗਲਾ ਬੀਜ ਆ ਜਿਹੜਾ ਤੁਸੀਂ 15 ਇੰਚ ਤੋਂ ਲੈ ਕੇ 2 ਫੁੱਟ ਤੱਕ ਨੱਪ ਸਕਦੇ ਆ, ਤੇ ਚੰਗੀ ਥੱਲੇ ਖਾਦ ਪਾ ਕੇ ਤੇ ਚੰਗਾ ਬੀਜ ਜੇ ਤੁਸੀਂ ਲਾਓਗੇ ਤੁਹਾਨੂੰ ਚੰਗਾ ਰਿਜ਼ਲਟ ਹੀ ਮਿਲੂਗਾ। ਬਾਕੀ ਵੱਡੀ ਵੀਡੀਓ ਜੇ ਤੁਸੀਂ ਚੰਗੀ ਤਰ੍ਹਾਂ ਸਮਝਣਾ ਤਾਂ ਤੁਸੀਂ YouTube ਤੇ ਜਾ ਕੇ ਆਪਣੇ Changi Soch Changi Kheti ਤੇ ਦੇਖ ਸਕਦੇ ਹੋ। ਧੰਨਵਾਦ।